ਉਹ ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਐ, ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਐ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਐ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਐ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਐ। ਉਹ ਬੱਲੇ ਬੱਲੇ ਬਜ਼ੁਰਗਾਂ ਤੇਰੇ ਤੇਰੀ ਲਹਿਰ ਮਾਰਦੀ ਗੇੜੇ, ਬੱਲੇ ਬੱਲੇ ਬਜ਼ੁਰਗਾਂ ਤੇਰੇ ਤੇਰੀ ਲਹਿਰ ਮਾਰਦੀ ਗੇੜੇ। ਚੱਲਦੀ ਮਸਾਣੀ ਬਾਬਾ, ਚੱਲਦੀ ਮਸਾਣੀ ਬਾਬਾ ਨਾਲ ਰਹਿੰਦੀ ਐ, ਵੇ ਗੁਰੂਆਂ ਨਾਲ ਰਹਿੰਦੀ ਐ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਐ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਐ, ਪੈਂਦੀ ਐ। ਉਹ ਤੇਰੇ ਨਾਲ ਮਸਾਣੀ ਚੱਲੇ ਬਾਬੇ ਦੀ ਬੱਲੇ ਬੱਲੇ, ਤੇਰੇ ਨਾਲ ਮਸਾਣੀ ਚੱਲੇ ਬਈ ਬਾਬੇ ਦੀ ਬੱਲੇ ਬੱਲੇ, ਓ ਚੱਲਦੀ ਮਸਾਣੀ ਬਾਬਾ ਨਾਲ ਰਹਿੰਦੀ ਆ, ਵੇ ਖੁੱਲੇ ਮਾਲ ਰਹਿੰਦੀ ਆ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਆ, ਕਹਿੰਦੇ ਬਾਬਾ ਕੋਟਲਾ ਕਮਾਲ ਪੈਂਦੀ ਆ।
ਸਾਰੀ ਸੰਗਤ ਵੱਲੋਂ ਬਾਬਾ ਤੇਰੇ ਸੱਚੇ ਦਰਬਾਰ ਦੀ ਇੱਕ ਹੈ ਬਾਬਾ ਤੇਰੇ ਸੱਚੇ ਦਰਬਾਰ ਦੀ, ਇੱਕ ਹੈ ਮੇਰੇ ਕੋਟਲੇ ਵਾਲੇ ਫਕੀਰ ਦੀ, ਇੱਕ ਹੈ ਮੇਰੇ ਕੋਟਲੇ ਵਾਲੇ ਬਾਪੂ ਦੀ, ਇੱਕ ਪੰਜੇ ਪੀਰਾਂ ਦੀ, ਸੱਤੇ ਭੈਣਾਂ ਦੀ, ਨੌ ਨਾਥਾਂ ਦੀ, ਚੁਰਾਸੀ ਸਿੱਧਾਂ ਦੀ, ਬਵੰਜਾ ਵੀਰਾਂ ਦੀ, ਢਾਈ ਕਲੰਦਰਾਂ ਦੀ, ਬਾਈ ਸੌ ਖਵਾਜਾ ਦੀ, ਤੇਈ ਸੌ ਕੁਤਬ ਦੀ, ਇੱਕ ਲੱਖ ਚੌਵੀ ਹਜ਼ਾਰ ਪੀਰ ਪੈਗੰਬਰ ਦੀ, ਮੈਂ ਸ਼ਾਮ ਕੋ ਰਾਣੀ ਦੀ, ਇੱਕ ਪੰਜੇ ਬਾਬਰੀਆਂ ਦੀ, ਸੈਟੋ ਮਾਈ ਦੀ, ਭਾਗੜ ਜਨਨੀ ਦੀ, ਇੱਕ ਵੀਰ ਬਜਰੰਗ ਬਲੀ ਯੋਧੇ ਦੀ, ਇੱਕ ਲਾਲਾਂ ਵਾਲੇ ਪੀਰ ਦੀ, ਬਾਪੂ ਖੇਤਰਪਾਲ ਦੀ, ਇੱਕ ਮੀਆਂ ਬੰਨੇ ਦੀ, ਇੱਕ ਸ਼ਿਵ ਸ਼ੰਕਰ ਭੋਲੇਨਾਥ ਦੇ ਦਰਬਾਰ ਦੀ, ਇੱਕ ਮੇਰੇ ਗੁਰੂ ਸਾਈਂ ਦੀ, ਬਿਲਕੁਲ ਰੱਬ ਵਰਗੀਆਂ ਸੰਗਤਾਂ ਦੀ, ਇਸ ਗੱਦੀ ਦੇ ਭਾਗ ਦੀ, ਰੱਬ ਵਰਗੇ ਸਾਥੀਆਂ ਦੀ, ਗਊ ਮਾਤਾ ਦੀ, ਧਰਤੀ ਅਸਮਾਨ ਦੀ, ਛਿੱਕੇ ਮਸੱਲਿਆਂ ਦੀ, ਆਪਣੇ ਆਪਣੇ ਮਾਤ ਪਿਤਾ ਦੀ, ਇੱਕ ਮੇਰੇ ਕੌਣੀ ਵਾਲੀ ਸਰਕਾਰ ਦੀ, ਇੱਕ ਮੇਰੇ ਬੰਗਾਲੀ ਸਾਧ ਦੀ ਹੋਈ।
ਸਦਾ ਹੀ ਜੈ। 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 ਸਦਾ ਸਦਾ ਹੀ ਜੈ। ਸਦਾ ਹੀ। ਸਦਾ ਹੀ ਜੈ। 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 ਸਦਾ ਹੀ ਜੈ।
ਉਹਨਾਂ ਸ਼ਾਮ ਤੋਂ ਰੱਖੀ ਰੱਖੀ ਵੇ ਜਾਦੂ ਖੋਰਿਆ, ਆ ਸ਼ਾਮ ਤੋਂ ਰੱਖੀ ਰੱਖੀ ਵੇ ਜਾਦੂ ਖੋਰਿਆ। ਉਹ ਮੇਰਾ ਪੀਰ ਕੋਟਲੇ ਵਾਲਾ ਸੁੱਤਾ ਨਾ ਛੇੜ ਲਿਆ ਕਾਲਾ, ਮੇਰਾ ਪੀਰ ਕੋਟਲੇ ਵਾਲਾ ਸੁੱਤਾ ਨਾ ਛੇੜ ਲਿਆ ਕਾਲਾ। ਕੁੰਡੀ ਕਿਹੜੀ ਗੱਲ ਦੀ ਵੱਟੀ ਵੱਟੀ ਵੇ ਜਾਦੂ ਖੋਰਿਆ, ਆ ਸ਼ਾਮ ਤੋਂ ਰੱਖੀ ਰੱਖੀ ਵੇ ਜਾਦੂ ਖੋਰਿਆ, ਆ ਸ਼ਾਮ ਤੋਂ ਰੱਖੀ ਰੱਖੀ ਵੇ ਜਾਦੂ ਖੋਰਿਆ।
ਇੱਕ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਭਾਈ ਸੰਗਤੋ, ਹੁਕਮ ਵੀ ਪੀਰ ਦਾ ਤੇ ਸੌਦਾ ਵੀ ਪੀਰ ਦਾ। ਦਰਬਾਰ ਦੇ ਵਿੱਚ ਹੁਕਮ ਕੀਆ ਗਿਆ, ਅੱਜ ਦੀ ਘੜੀ, ਅੱਜ ਦਾ ਟਾਈਮ, ਸਾਜੀਆਂ ਦਾ ਜਸ ਮਨਜ਼ੂਰ
ਧੰਨਵਾਦ।
ਤੇ ਸਾਜੀ ਸਾਜ ਕਹਿੰਦਾ ਪਾਉ ਵਾਲਾ ਪੱਚੀ ਕਰਤੀ।
ਧੰਨਵਾਦ। ਧੰਨਵਾਦ।
ਠੀਕ ਹੈ, ਸੋਹਣਿਆ ਟਕਾ ਭਰ ਕੇ ਵੀ ਕੀ ਕਹਿੰਦਾ। ਇੱਕ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਹਾਂ ਭਾਈ ਸੰਤੋ, ਬਾਬੇ ਦੇ ਦਰਬਾਰ ਦੇ ਵਿੱਚ ਹੁਕਮ ਆ ਗਿਆ, ਸਭ ਦੀ ਚੌਂਕੀ ਮਨਜ਼ੂਰ ਹੋ।
ਧੰਨਵਾਦ।
ਠੀਕ ਹੈ, ਜੈਸੀ ਨੀਅਤ ਲੈ ਕੇ ਆਵੇ ਤੇ ਦੁੱਗਣਾ ਫਲ ਲੈ ਕੇ ਜਾਊ ਮੇਰਾ।
ਧੰਨਵਾਦ।
ਠੀਕ ਹੈ, ਕਹਿੰਦਾ ਮਾਪੇ ਨਹੀਂ ਮਾਰਦੇ, ਮਨੋਂ ਨਹੀਂ ਵਿਸਾਰਦੇ ਪੁੱਤ ਓਏ।
ਧੰਨਵਾਦ। ਧੰਨਵਾਦ।
ਕਹਿੰਦਾ ਜੋ ਕੋ ਸੋਚ ਕੇ ਆਇਆ, ਕਈ ਸਹੀ ਮਰਿਆ ਸੋਚ ਕੇ ਆਇਆ, ਕਈ ਪੁੱਠਾ ਲੈ ਕੇ ਉਹਨਾਂ ਦੇ ਵੀ ਬੇੜੇ ਪਾਰ।
ਧੰਨਵਾਦ।
ਠੀਕ ਹੈ, ਬਾਬਾ ਕਹਿੰਦਾ ਘਰ ਦੇ ਮੈਂਬਰ ਖੜੇ ਹੋ ਜਾਓ ਵੀ ਆਜੋ ਕਰ। ਚੱਲ ਬਾਬਾ ਕਹਿੰਦਾ ਕੀ ਕਹਿੰਦਾ।
ਬੱਟਲੇ ਉੱਤੇ ਆ ਕੇ ਸਾਧ ਨੇ ਧੂਣਾ ਲਾਇਆ ਸੀ, ਉਹ ਲੱਖ ਨਿਰੰਜਨ ਕਹਿ ਕੇ ਸ਼ਿਵ ਸ਼ੰਕਰ ਨੂੰ ਧਿਆਇਆ ਸੀ।
ਉਹ ਟਿੱਲੇ ਉੱਤੇ ਆ ਕੇ ਸੰਤ ਨੇ ਧੂਣਾ ਲਾਇਆ ਸੀ, ਲੱਖ ਨਿਰੰਜਨ ਕਹਿ ਕੇ ਸ਼ਿਵ ਸ਼ੰਕਰ ਨੂੰ ਧਿਆਇਆ ਸੀ। ਉਹ ਲੱਖ ਨਿਰੰਜਨ ਕਹਿ ਕੇ ਦੁਨੀਆ ਗੱਲਾਂ ਵੱਸਦੀਆਂ।
ਓ ਬਾਬਾ ਤੇਰੇ ਸੱਚੇ ਦਰਬਾਰ ਦੀ ਹੱਟੀਆਂ ਸਾਰ ਚੱਕ ਸੋਹਣਿਆ ਪੈਰਾਂ ਚ। ਬਾਬੇ ਦੇ ਦਰਬਾਰ ਦੇ ਵਿੱਚ ਹੁਕਮ ਆ ਗਿਆ। ਮੇਰਾ ਫਕੀਰ ਕੀ ਕਹਿੰਦਾ? ਕਹਿੰਦਾ ਜੋ ਵੀ ਕਹਿੰਦਾ ਫੁੱਲ ਲਾਤਾ। ਮੇਰਾ ਬਾਬਾ ਕਹਿੰਦਾ ਪਾਉ ਵਾਲਾ ਪੱਚੀ ਹੋ ਗਏ। ਠੀਕ ਹੈ, ਭੰਡਾਰਾ ਮਨਜ਼ੂਰ ਹੋ ਗਿਆ, ਜਸ ਪਾਠ ਮਨਜ਼ੂਰ ਹੋ ਗਿਆ।
ਧੰਨ ਬਾਬਾ,
ਠੀਕ ਹੈ, ਜਿਨ੍ਹਾਂ ਨੇ ਸੇਵਾ ਪਾਤੀ ਉਹਨਾਂ ਦੇ ਵੀ ਬੇੜੇ ਪਾਰ ਹੋ ਗਏ। ਠੀਕ ਹੈ, ਜਿਨ੍ਹਾਂ ਨੇ ਨਹੀਂ ਪਾਈ ਉਹ ਲੰਗਰ ਛਕ ਕੇ ਗਏ, ਉਹਨਾਂ ਦੇ ਵੀ ਬੇੜੇ ਪਾਰ ਹੋ ਗਏ। ਕਹਿੰਦਾ ਜਿੱਥੋਂ ਤਾਈਂ ਇਸ ਨੌਬਤ ਦੀ ਆਵਾਜ਼ ਸੁੱਤੇ ਪਿਆਂ ਦੇ ਕੰਨਾਂ 'ਚ ਗੂੰਜੀ ਜਾਂਦੀ ਜਾਂ ਉੱਥੋਂ ਤੀਕਰ ਬੇੜੇ ਪਾਰ ਹੋ ਗਏ।
ਧੰਨ ਬਾਬਾ, ਕਿਆ ਬਾਤ।
ਜਾਂ ਤੇਰੇ ਨਗਰ ਖੇੜੇ ਦਾ ਭਲਾ ਹੋ ਗਿਆ। ਤੇਰੇ ਨਗਰ ਖੇੜੇ ਦੇ ਵਿੱਚ ਬਾਬੇ ਨੇ ਸ਼ੈਂਬਰਾ ਲਾਤੀਆਂ ਹੋਏ।
ਬੋਲ ਬਾਬੇ ਦੇ ਸੱਚੇ ਦਰਬਾਰ ਦੀ।
ਠੀਕ ਹੈ, ਬਾਬਾ ਕਹਿੰਦਾ ਬੇੜੇ ਪਾਰ ਹੋ ਗਏ ਤੇ ਜੈ ਜੈਕਾਰ ਹੋ ਗਈ।
ਸਦਾ
ਠੀਕ ਹੈ, ਮੇਰੀ ਮਾਈ ਸ਼ਾਮ ਕਰ ਇੱਕ ਬੱਚਾ ਲੈ ਕੇ ਆਈ ਹੈ।
ਧੰਨਵਾਦ।
ਹੈਂ, ਇਹਦਾ ਲੌਂਗ ਲੈ ਚਗਲਾ ਦੁੱਧ ਦੇ ਦੇ, ਕਿੱਥੇ ਆ?
ਵਾਹ ਜੀ ਵਾਹ,
ਉਹ ਮੈਨੂੰ ਚਾਹੀਦਾ। ਹਾਂ, ਸਹੀ ਪਕੜਿਆ। ਉਦੋਂ ਛੇੜੀ ਗਏ ਆ। ਚੱਲ ਚੱਲ ਚੱਲ, ਕਹਿ ਵੀ ਕੌਲੀ ਕੀ ਕਹਿੰਦੀ ਆ।
ਉਹ ਲੰਮੇ ਲੰਮੇ ਸਿੱਖਾਂ ਦੇ ਕਾਲੇ ਕੇ, ਉਹ ਲੰਮੇ ਲੰਮੇ ਸਿੱਖਾਂ ਦੇ ਕਾਲੇ ਕੇ, ਹੇਠ ਫਰੂਟੇ ਵਾਹਣੀ ਖੜੀ, ਹੇਠ ਫਰੂਟੇ ਵਾਹਣੀ ਖੜੀ, ਬਈ ਹੇਠ ਫਰੂਟੇ ਵਾਹਣੀ ਖੜੀ ਓਏ।
ਇਸ ਗੱਦੀ ਨੂੰ ਭਾਗ ਲੱਗੇ ਬਾਬੇ।
ਧੰਨ ਬਾਬਾ,
ਅੱਜ ਦੀ ਗੱਲ ਯਾਦ ਕਰ ਲਈ, ਅੱਜ ਦੀ ਗੱਲ ਯਾਦ ਰੱਖੀ। ਕਹਦੀ ਕੋਈ ਫਕੀਰ ਬਚਨ ਕਰਕੇ ਗਿਆ ਸੀ, ਨਹੀਂ ਤਾਂ ਕਹਦੀ ਐਵੇਂ ਬੂਬਣਾ ਭਕਾਈ ਮਾਰ ਗਿਆ ਇੱਥੇ।
ਵਾਹ ਜੀ,
ਵਾਹ ਜੀ।
ਠੀਕ ਹੈ, ਇਸ ਗੱਦੀ ਤੋਂ। ਠੀਕ ਹੈ, ਕਹਿੰਦਾ ਜਾ ਜਿਹੜੇ ਫਲ ਪਕਾ ਤੇ ਉਹ ਪੱਕਣਗੇ।
ਧੰਨ ਬਾਬਾ। ਕਹਿ ਦੋ ਸੱਚੇ ਦਰਬਾਰ ਕੀ ਸਦਾ ਹੈ।
ਧੰਨਵਾਦ।
ਠੀਕ ਹੈ, ਤੇ ਬਾਬਾ ਕਹਿੰਦਾ ਇਸ ਗੱਦੀ ਤੇ ਅੱਜ ਤੋਂ ਬਾਅਦ ਰੌਣਕਾਂ ਲੱਗਿਆ ਕਰਨਗੀਆਂ, ਚੌਂਕੀ ਲੱਗਿਆ ਕਰੂਗੀ ਇੱਥੇ।
ਵਾਹ ਜੀ ਵਾਹ। ਜੈਕਾਰਾ ਬਾਬਾ ਫਜ਼ਲੇ ਸ਼ਾਹ ਸਰਕਾਰ ਦਾ, ਬੋਲੋ ਸੱਚੇ ਦਰਬਾਰ ਕੀ
ਧੰਨਵਾਦ।
ਠੀਕ ਹੈ,
ਸਦਾ ਹੈ।
ਸਦਾ
ਵਾਹ ਜੀ
ਹਰ ਵੀਰਵਾਰ ਦੀ ਵੀਰਵਾਰ ਇੱਥੇ ਬੈਠੀ, ਜੇ ਸੰਗਤ ਨਾ ਆਵੇ ਤਾਂ ਕਹਦੀ ਐਵੇਂ ਪੂਣਾ ਭਕਾਈ ਮਾਰ ਗਿਆ।
ਧੰਨਵਾਦ।
ਠੀਕ ਹੈ, ਬਾਬਾ ਕਹਿੰਦਾ ਬੇੜੇ ਪਾਰ ਹੋ ਗਏ ਤੇ ਜੈ ਜੈਕਾਰ ਹੋ ਗਈ।
ਧੰਨਵਾਦ।
ਨੌ ਨਹੀਂ ਦਾ ਬਾਰਾਂ ਸਿੱਧਾ, ਬੇੜੇ ਪਾਰ ਤੇ ਜੈ ਜੈਕਾਰ।
ਧੰਨਵਾਦ।
ਠੀਕ ਹੈ, ਆਪਾਂ ਗੱਲ ਕੀ ਕਰਨੀ ਹੈ? ਸੇਵਾ ਕਰੀਏ ਸਾਧ ਕੀ ਪਾਪ ਮੂਲ ਅਭਿਮਾਨ, ਤੁਲਸੀ ਧਿਆਨਾ ਛੋੜੀਏ ਜਬ ਤੱਕ ਘਟਨਾ ਪੁਰਾਣ।
ਭਰਾ
ਠੀਕ ਹੈ, ਆਪਣੀ ਜਿੱਥੇ ਲੱਗੀ ਆ ਉੱਥੇ ਲੱਗੀ ਰਹਿੰਦੇ, ਲੋਕਾਂ ਭਾਵੇਂ ਠੱਗੀ ਆ ਤਾਂ
ਵਾਹ ਜੀ, ਠੱਗੀ ਰਹਿ।
ਆਪਣਾ ਤਾਂ ਯਾਰ ਨੂੰ ਮਨਾਉਣਾ, ਆਪਾਂ ਯਾਰ ਨੂੰ ਮਨਾਈ ਜਾਂਦੇ ਆ। ਠੀਕ ਹੈ, ਪਰਵਾਹ ਨਹੀਂ ਕਰਨੀ ਇਹਨਾਂ ਦੇ ਹੁੰਦੇ ਨਾ ਤੂੰ ਕਦੇ ਕੀਤੀ ਆ ਤੇ ਆਪਾਂ ਕਰਨੀ ਵੀ ਨਹੀਂ। ਠੀਕ ਹੈ, ਇਸ ਗੱਦੀ ਨੂੰ ਸ਼ੈਂਬਰਾ ਲਾਤੀਆਂ ਮੇਰੀ ਸਰਕਾਰ।
ਧੰਨਵਾਦ।
ਠੀਕ ਹੈ, ਬੇੜੇ ਪਾਰ ਹੋ ਗਏ ਤੇ ਜੈ ਜੈਕਾਰ ਹੋ ਗਈ। ਠੀਕ ਹੈ, ਮੈਨੂੰ ਨਹੀਂ ਪਤਾ, ਮੇਰਾ ਬਾਬਾ ਕਹਿੰਦਾ ਦੋ ਜਹਾਜ਼ ਚੱਕੀ ਲਾਉਂਦਾ ਇਸ ਗੱਦੀ ਤੋਂ ਹੀ ਜਾਣਗੇ। ਠੀਕ ਹੈ, ਇਸ ਗੱਦੀ ਤੋਂ ਹੀ ਜਹਾਜ਼ ਉੱਡਣਗੇ ਫਿਰ। ਠੀਕ ਹੈ, ਅੱਗੇ ਭੰਡਾਰਾ ਲੈਣਾ ਨਾ ਲੈਣਾ ਉਹ ਤੇਰੀ ਇੱਛਾ।
ਵਾਹ ਜੀ ਵਾਹ,
ਮਾਰ ਦੋ ਤਾੜੀ।
ਠੀਕ ਹੈ, ਪਰ ਇੱਕ ਗੱਲ ਆ, ਜਿਹੜੇ ਵੀ ਜਾਣਗੇ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿ ਦੀ, ਇਸ ਗੱਦੀ ਤੇ ਵੀ ਜਹਾਜ਼ ਚੜ੍ਹਨਾ ਚਾਹੀਦਾ।
ਧੰਨਵਾਦ। ਕਿਆ ਬਾਤ।
ਵਾਹ ਜੀ ਵਾਹ, ਸਤ ਵਚਨ।
ਜੇ ਤੂੰ ਕਹ ਤੂੰ ਚੜ੍ਹਨ ਜਾਂਦਾ ਤਾਂ ਇੱਥੇ ਵੀ ਚੜ੍ਹਨਾ ਚਾਹੀਦਾ।
ਖੁੱਲ ਕੇ ਤਾੜੀ ਮਾਰਿਆ ਕਰੋ, ਖੁੱਲ ਕੇ। ਕੋਈ ਚਾਹ ਨਹੀਂ ਪੀਤੀ ਤੁਸੀਂ, ਚਾਹ ਪੀ ਮੁੰਡੇ ਕਰੀ ਬਾਬੇ ਨੂੰ ਕਹਿੰਦੇ
ਠੀਕ ਹੈ, ਫਿਰ ਕਹ ਮੇਰੇ ਕੋਟਲੇ ਵਾਲੇ ਫਕੀਰ ਦੀ, ਫਿਰ
ਸਦਾ
ਸਦਾ ਹੀ ਜੈ,
ਮਤਲਬ ਕੋਟਲੇ ਬਾਪੂ ਦੀ,
ਹੀ ਜੈ, ਸਦਾ ਹੀ।
ਸਦਾ ਹੀ ਜੈ, ਸਦਾ ਹੀ ਜੈ,
ਫਤਿਹ ਸਿੰਘ ਮੀਆਂ ਸਾਹਿਬ ਦੇ ਦਰਬਾਰ ਦੀ, ਬਾਬੇ ਸਤਰੋਦੀਨ ਦੇ ਦਰਬਾਰ ਦੀ।
ਸਦਾ ਹੀ।
ਠੀਕ ਹੈ, ਪੌਂਵਰ ਪੱਚੀ ਬੇੜੇ ਪਾਰ ਤੇ ਜਾ ਜਾ ਹੋਗੀ। ਠੀਕ ਹੈ, ਜਾ ਤੇਰੇ ਪੁੱਤ ਦੀਆਂ ਲੰਮੀਆਂ ਉਮਰਾਂ ਹੋ ਗਈਆਂ, ਮੈਨੂੰ ਨਹੀਂ ਪਤਾ ਇਹਨਾਂ ਚੋਂ ਵੀ ਇੱਕ ਸਰਕਾਰੀ ਬਣ ਗਿਆ।
ਵਾਹ ਜੀ ਵਾਹ, ਧੰਨ ਬਾਬਾ, ਧੰਨ।
ਠੀਕ ਹੈ, ਫਿਰਦੇ ਬਹੁਤ ਆ ਪਰ ਬਾਬਾ ਕਹਿੰਦਾ ਬਣ ਗਿਆ ਜਾਣ ਇਹ। ਠੀਕ ਹੈ, ਕੋਸ਼ਿਸ਼ ਤੁਹਾਡੀ ਆ, ਬਾਬਾ ਕਹਿੰਦਾ ਮਿਹਰ ਮੇਰੀ ਆ। ਠੀਕ ਹੈ, ਕਿਉਂਕਿ ਬਾਬੇ ਨੇ ਤਾਂ ਮਿਹਰ ਕਰਨੀ ਆ, ਬਾਬਾ ਪੜ੍ਹਾਈ ਤਾਂ ਕਰਕੇ ਨਹੀਂ ਜਾਂਦਾ। ਕਿਉਂ ਜੀ? ਕਹਿੰਦੇ ਹੁੰਦੇ ਨਾ, ਰਹਿਮਤ ਤੇਰੀ ਤੇ ਮਿਹਨਤ। ਠੀਕ ਹੈ, ਬੇੜੇ ਪਾਰ ਤੇ ਜਾ ਜਾ ਕਰ। ਕਹੀ ਕੋਈ ਫਕੀਰ ਬਚਨ ਕਰਕੇ ਗਿਆ ਸੀ ਨੇ, ਐਵੇਂ ਕੁੱਤਾ ਭਕਾਈ ਮਾਰ ਗਿਆ। ਕਹਿ ਬਾਬਾ ਕੀ ਕਹਿੰਦਾ ਓਏ।
ਹੋ ਕੋਟਲੇ ਚ ਲੱਗਦੇ ਆ ਮੇਲੇ ਹਾਜੀਆ, ਵੇ ਦੂਰੋਂ ਦੂਰੋਂ ਆਉਂਦੇ ਤੇਰੇ ਚੇਲੇ ਹਾਜੀਆ। ਹੋ ਕੋਟਲੇ ਚ ਲੱਗਦੇ ਆ ਮੇਲੇ ਹਾਜੀਆ, ਵੇ ਦੂਰੋਂ ਦੂਰੋਂ ਆਉਂਦੇ ਤੇਰੇ ਚੇਲੇ ਹਾਜੀਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ।
ਸਦਾ ਹੀ
ਜਿੰਨੇ ਵੀ ਫਕੀਰ ਪਾਉਣਾ ਲੱਗ ਗਿਆ, ਸਭ ਦੀਆਂ ਪਾਉਣਾ ਮਨਜ਼ੂਰ ਹੋ ਗਈਆਂ।
ਧੰਨਵਾਦ।
ਠੀਕ ਹੈ, ਬੇੜੇ ਪਾਰ ਤੇ ਜਾ ਜਾ ਕਾਰ ਹੋ ਗਈ। ਹੁਣ ਐਂ ਕਰ, ਤੁਹਾਨੂੰ ਪਤਾ ਹੀ ਆ ਮੇਰਾ ਰਿਵਾਜ ਤਾਂ ਕੀ ਆ। ਸੌ ਰੁਪਇਆ ਚੱਕ ਤੋਂ ਢੋਲਾ ਲੈ ਵੀ ਹੋ ਜਾ, ਮੱਥੇ ਨਾਲ ਲਾ ਕੇ ਅਰਦਾਸ ਕਰਕੇ ਉਹਨੂੰ ਟੇਕ ਕੇ ਬਹਿ ਜਾ। ਚਲੋ ਵੀ ਸਲਾਮੀ ਪਾਓ।
ਹੁਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ,
ਹੋਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ।
ਹੋਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ। ਹੋ ਪਰੀਆਂ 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 ਫੁੱਲ ਵਰਸਾਉਣ ਲੱਗੀਆਂ ਮੇਰੇ ਬਾਬੇ ਨੂੰ ਸਲਾਮਾਂ, ਸਲਾਮਾਂ।